ਖਾਲਸਾ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਕਿਸਾਨ ਦੀ ਫਸਲ ਪੱਕੀ ਆ, ਪਰ ਉੱਪਰ ਬੱਦਲ ਮੰਡਰਾ ਰਹੇ ਆ ਤੇ ਕਿਸਾਨ ਦੀ ਜਿਹੜੀ ਜਾਨ ਆ ਉਹ ਮੁੱਠ 'ਚ ਆਈ ਆ, ਕਿਉਂਕਿ ਥੱਲੇ ਫਸਲਾਂ ਪੱਕੀਆਂ ਆ ਤੇ ਉੱਤੇ ਬੱਦਲ ਛਾਏ ਹੋਏ ਆ ਤੇ ਕਿਸਾਨ ਦੀ ਫਸਲ ਜਿਹੜੀ ਉਹ ਐ ਸਿਖਰ ਤੇ ਸੋਨੇ ਵਾਂਗੂ ਚਮਕ ਰਹੀ ਆ। ਤੇ ਕਿਸਾਨ ਚਾਹੁੰਦਾ ਕਿ ਹੁਣ ਜੇ ਉੱਪਰ ਇੱਕ ਛਿੱਟ ਵੀ ਪੈ ਗਈ ਨਾ, ਤੇ ਮੇਰੀ ਸਾਰੀ ਫਸਲ ਜਿਹੜੀ ਉਹ ਨੁਕਸਾਨੀ ਜਾਣੀ ਆ। ਤੇ ਪਰਮਾਤਮਾ ਕਰੇ ਕਿ ਸਾਡੀਆਂ ਨਸਲਾਂ ਤੇ ਫਸਲਾਂ ਸਦਾ ਸਲਾਮਤ ਰਹਿਣ। ਤੇ ਖਾਲਸਾ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਵਿਸਾਖੀ ਦਾ ਸੰਬੰਧ ਜਿਹੜਾ ਵਾ ਉਹ ਖਾਲਸਾ ਸਾਜਨਾ ਦਿਵਸ ਦੇ ਨਾਲ ਹੈ। ਤੇ ਨਾਲ ਹੀ ਜਦੋਂ ਕਿਸਾਨ ਦੀ ਫਸਲ ਪੱਕ ਜਾਂਦੀ ਆ ਨਾ, ਤੇ ਉਦੋਂ ਕਿਸਾਨ ਫਿਰ ਖੁਸ਼ੀ ਵਿੱਚ ਝੂਮਦਾ ਵਾ, ਕਿਉਂਕਿ ਉਹਨੇ ਬਹੁਤ ਸਾਰੇ ਆਸਾਂ ਜਿਹੜੀਆਂ ਵਾ ਆਪਣੀ ਫਸਲ 'ਤੇ ਲਾਈਆਂ ਹੁੰਦੀਆਂ ਕਿ ਮੇਰੀ ਫਸਲ ਘਰ ਆਉਣੀ ਆ ਤੇ ਮੈਂ ਬਹੁਤ ਸਾਰੇ ਕੰਮ ਜਿਹੜੇ ਉਹਦੇ ਨਾਲ ਕਰਨੇ ਆ। ਇਸ ਕਰਕੇ ਰੱਬ ਅੱਗੇ ਵੀ ਬੇਨਤੀ ਆ ਵੀ ਕਿਸਾਨ ਦੀਆਂ ਫਸਲਾਂ ਜਿਹੜੀਆਂ ਉਹ ਸਲਾਮਤ ਰਹਿਣ। ਤੇ ਬੇਸ਼ੱਕ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਅੱਜ, ਕਿਉਂਕਿ ਮੌਸਮ ਸੁਹਾਵਣਾ ਹੋ ਗਿਆ ਤੇ ਮੌਸਮ ਬਹੁਤ ਵਧੀਆ ਹੋ ਗਿਆ, ਪਰ ਜਿੱਥੇ ਕਿਸਾਨ ਦੀ ਫਸਲਾਂ ਦੀ ਗੱਲ ਕਰੀਏ ਨਾ, ਉੱਥੇ ਫਸਲਾਂ ਜ਼ਰੂਰ ਨੁਕਸਾਨੀਆਂ ਜਾ ਰਹੀਆਂ। ਬੇਸ਼ੱਕ ਮੀਂਹ ਅਜੇ ਨਹੀਂ ਪਿਆ, ਬੱਦਲ ਸਿਰ 'ਤੇ ਆ, ਪਰ ਕਿਸਾਨ ਡਰ ਰਿਹਾ ਵਾ ਕਿ ਮੇਰੀ ਸੋਨੇ ਵਰਗੀ ਫਸਲ 'ਤੇ ਤੇ ਰੱਬ ਹੁਣ ਸੋਨੇ ਦੀ ਛਿੱਟ ਵੀ ਨਾ ਪਾਵੇ। ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਪਰ ਉੱਪਰ ਬੱਦਲ ਆ ਤੇ ਥੱਲੇ ਕਿਸਾਨ ਦੀ ਫਸਲ ਜਿਹੜੀ ਆ ਨਾ, ਉਹ ਸੋਨੇ ਵਾਂਗੂ ਖੜ੍ਹੀ ਆ, ਲਹਿਰਾ ਰਹੀ ਆ, ਪਰ ਨਾਲ ਹੀ ਕਿਸਾਨ ਦੀ ਜਾਨ ਮੁੱਠ 'ਚ ਆਈ ਪਈ ਆ, ਕਿਉਂਕਿ ਉਹਦੀ ਸੋਨੇ ਵਰਗੀ ਫਸਲ ਦੇ ਉੱਤੇ ਤੇ ਰੱਬ ਸੋਨੇ ਦੀ ਛਿੱਟ ਵੀ ਨਾ ਪਾਵੇ, ਕਿਉਂਕਿ ਜੇ ਮੀਂਹ ਪੈ ਗਿਆ ਤੇ ਸਾਰੀ ਫਸਲ ਜਿਹੜੀ ਨੁਕਸਾਨੀ ਜਾਣੀ ਆ। ਜਿਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸਾਡੀਆਂ ਫਸਲਾਂ ਜਿਹੜੀਆਂ ਉਹ ਨਾ ਨੁਕਸਾਨੀਆਂ ਜਾਣ, ਕਿਉਂਕਿ ਇਹਨਾਂ ਫਸਲਾਂ 'ਤੇ ਕਿਸਾਨ ਨੂੰ ਬਹੁਤ ਉਮੀਦਾਂ ਹੁੰਦੀਆਂ। ਉਹਨੇ ਫਸਲ ਘਰ ਲਿਆ ਕੇ ਕਈ ਤਰ੍ਹਾਂ ਦੇ ਕੰਮ ਸੋਚੇ ਹੁੰਦੇ ਕਿ ਮੈਂ ਕਰਨੇ ਆ। ਇਸ ਕਰਕੇ ਪਰਮਾਤਮਾ ਕਰੇ ਸਾਡੀਆਂ ਫਸਲਾਂ ਤੇ ਨਸਲਾਂ ਹਮੇਸ਼ਾ ਹੀ ਸਲਾਮਤ ਰਹਿਣ। ਤੇ ਨਾਲ ਹੀ ਖਾਲਸਾ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਇਸ ਦਿਨ ਸਾਡੇ ਖਾਲਸਾ ਦੀ ਸਾਜਨਾ ਹੋਈ ਸੀ। ਤੇ ਫਿਰ ਇਹਦਾ ਸੰਬੰਧ ਵਿਸਾਖੀ ਨਾਲ ਵੀ ਆ, ਕਿਉਂਕਿ ਉਦੋਂ ਫਸਲਾਂ ਜਿਹੜੀਆਂ ਉਹ ਚੰਗੀ ਤਰ੍ਹਾਂ ਪੱਕ ਜਾਂਦੀਆਂ ਤੇ ਘਰ ਆ ਜਾਂਦੀਆਂ, ਤੇ ਕਿਸਾਨ ਫਿਰ ਖੁਸ਼ੀ ਵਿੱਚ ਨੱਚਦਾ ਟੱਪਦਾ ਆ ਕਿ ਮੇਰੀ ਫਸਲ ਜਿਹੜੀ ਉਹ ਘਰ ਆ ਗਈ ਆ। ਇਸ ਕਰਕੇ ਸਾਰਿਆਂ ਨੂੰ ਹੀ ਫਿਰ ਤੋਂ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਨਾਲ ਹੀ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਫਸਲ ਪੱਕੀ ਆ ਨਾ, ਫਿਰ ਮੀਂਹ ਤੇ ਬਿਲਕੁਲ ਨਾ ਪਵੇ। ਭਾਵੇਂ ਕਿ ਇਹ ਅੱਜ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਆ, ਕਿਉਂਕਿ ਗਰਮੀ ਵੀ ਕਾਫੀ ਵੱਧ ਗਈ ਸੀ ਤੇ ਜਦੋਂ ਹੁਣ ਮੌਸਮ ਸੁਹਾਵਣਾ ਹੋਇਆ ਆ ਤੇ ਫਿਰ ਸਾਰਿਆਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਆ। ਪਰ ਨਾਲ ਹੀ ਮਨ ਦੇ ਵਿੱਚ ਇੱਕ ਡਰ ਵੀ ਜ਼ਰੂਰ ਆ ਕਿ ਇਹ ਜਿਹੜਾ ਮੀਂਹ ਆ, ਇਹ ਹੁਣ ਫਸਲਾਂ 'ਤੇ ਨਾ ਪੈ ਜਾਵੇ ਤੇ ਸਾਡੀਆਂ ਫਸਲਾਂ ਜਿਹੜੀਆਂ ਆ, ਉਹ ਇੱਦਾਂ ਹੀ ਹਰੀਆਂ ਭਰੀਆਂ ਰਹਿਣ ਤੇ ਕਿਸਾਨ ਦੀਆਂ ਜਿਹੜੀਆਂ ਉਮੀਦਾਂ ਉਹਨਾਂ 'ਤੇ ਖਰੀਆਂ ਉਤਰ ਜਾਣ। ਬਹੁਤ ਬਹੁਤ ਧੰਨਵਾਦ ਤੁਹਾਡਾ।